ਇਸ ਨੁਕਸਾਨ ਨੇ ਸਾਡਾ ਲੱਕ ਤੋੜ ਕੇ ਰੱਖ ਦਿੱਤਾ, ਜਿਹਦੀ ਅਜੇ ਤੱਕ ਸਾਨੂੰ ਜਿਹੜੀ ਸੁਰਤ ਨਹੀਂ ਆਈ। ਤੇ ਇਸ ਸਾਲ ਫੇਰ ਜਿਹੜਾ ਆ ਥੋੜਾ ਥੋੜਾ ਪਾਣੀ ਕਰਕੇ ਜਿਹੜਾ ਛੱਡਿਆ ਉਹ ਸਾਡੇ ਨੀਵੇਂ ਇਲਾਕਿਆਂ ਦੇ ਵਿੱਚ ਆ, ਤੁਸੀਂ ਵਿਖਾਇਆ ਹੀ ਆ, ਇਹ ਫੇਰ ਸਾਡਾ ਜਿਹੜਾ ਨੁਕਸਾਨ ਬਹੁਤ ਹੋ ਗਿਆ ਹੈ।
ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅਸੀਂ ਪਹੁੰਚੇ ਅੱਜ। ਇੱਥੇ ਗੱਲ ਕਰਦੇ ਹਾਂ, ਅਸੀਂ ਪਿਛਲੇ ਸਾਲ ਵੀ ਲਗਾਤਾਰ ਕਵਰੇਜ ਕੀਤੀ ਸੀ, ਹੁਣ ਵੀ ਤੁਹਾਨੂੰ ਅਸੀਂ ਵਿਖਾ ਦਿੰਦੇ ਹਾਂ। ਦਰਿਆ ਦੇ ਵਿੱਚ ਅਸੀਂ ਖੜੇ ਹੋਏ ਹਾਂ। ਇਸ ਜਿਹੜਾ ਕਹਿ ਸਕਦੇ ਆ ਇਸ ਜ਼ਮੀਨਾਂ ਦੇ ਵਿੱਚੋਂ ਤੁਸੀਂ ਇੱਕ ਵਾਰੀ ਵਿਊ ਵੇਖ ਲਓ, ਮੇਰੇ ਮਗਰ ਵੀ ਇਸ ਇਲਾਕੇ ਦੇ ਜਿਹੜੇ ਮੋਹਤਬਰ ਖੜੇ ਹੈਗੇ ਆ। ਔਰ ਇਸ ਜਗ੍ਹਾ ਤੋਂ ਤੁਸੀਂ ਦੇਖ ਸਕਦੇ ਵੀ ਕੁਝ ਦਿਨ ਪਹਿਲਾਂ ਜਿਹੜਾ ਪਾਣੀ ਹੋ ਗਿਆ, ਜਿਹੜਾ ਸਤਲੁਜ ਦਰਿਆ ਦਾ ਪਾਣੀ ਹੈ, ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਹੋ ਕੇ ਮੁੜਿਆ ਹੈਗਾ। ਜ਼ਮੀਨਾਂ ਦੇ ਵਿੱਚ ਪਾਣੀ ਹਾਲੇ ਵੀ ਖੜਿਆ ਹੋਇਆ। ਪਰ ਆਪਾਂ ਗੱਲ ਕਰਦੇ ਹਾਂ ਇਸ ਇਲਾਕੇ ਦੀ, ਇਸ ਪਿੰਡ ਆਲੇ ਵਾਲੇ ਦੀ ਜਾਂ ਹੋਰ ਨੇੜਲੇ ਪਿੰਡਾਂ ਦੀ। ਔਰ ਇਸ ਪਿੰਡਾਂ ਦੇ ਵਿੱਚ ਇੱਕ ਸਾਲ ਹੋ ਗਿਆ ਕਰੀਬ ਤੇ ਕਹਾਣੀ ਉਹੀ ਹੈ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਵੀ ਅਸੀਂ ਰਿਪੀਟ ਕਰਦੇ ਸੀ। ਜੋ ਸਰਕਾਰਾਂ ਨੂੰ ਗੁਹਾਰ ਲਾਉਂਦੇ ਸੀ, ਜੋ ਲੋਕਾਂ ਦੇ ਦੁੱਖ ਦਰਦ ਸੀਗੇ, ਉਹ ਬਿਲਕੁਲ ਉਸੇ ਤ ਉਸੇ ਤਰ੍ਹਾਂ ਦੇ ਉਸੇ ਤਰ੍ਹਾਂ ਹੀ ਹਨ। ਲੋਕਾਂ ਦੇ ਜ਼ਖਮ ਉਸੇ ਤਰ੍ਹਾਂ, ਪੀੜਾ ਵੀ ਉਹੀ ਨੇ। ਔਰ ਮੁਆਵਜ਼ੇ ਨੂੰ ਲੈ ਕੇ ਜਾਂ ਜੋ ਵੀ ਗੱਲਬਾਤ ਹੈਗੀ ਹੈ, ਰੇਤਾ ਭਰੀ ਹੈ ਜ਼ਮੀਨਾਂ ਦੇ ਵਿੱਚ ਜਾਂ ਸੜਕਾਂ ਟੁੱਟੀਆਂ ਨੇ, ਉਸ ਤੋਂ ਬਾਅਦ ਸਰਕਾਰ ਨੇ ਕੀ ਕੋਈ ਖਬਰਸਾਰ ਲਈ ਹੈਗੀ ਹੈ?
ਮੇਰਾ ਨਾਮ ਦਿਲਬਾਗ ਸਿੰਘ, ਪਿੰਡ ਆਲੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਦਾ ਮੈਂ ਰਹਿਣ ਵਾਲਾ। ਇਹ ਮੇਰੇ ਨਾਲ ਜਿਹੜੇ ਮੇਰੇ ਸੱਜਣ, ਮੇਰੇ ਭਰਾ ਖਲੋਤੇ ਹੋਏ ਨੇ, ਇਹ ਆਲੇ ਵਾਲੇ ਦੇ ਹੀ ਨੇ ਸਾਰੇ। ਤੇ ਅਸੀਂ ਸਭ ਤੋਂ ਪਹਿਲਾਂ ਤੇ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਤੁਸੀਂ ਸਾਡੇ ਡੁੱਬੇ ਹੋਏ ਲੋਕਾਂ ਦੀ ਸਾਰ ਲੈਂਦੇ ਹੋ ਔਰ ਸਾਡੀਆਂ ਜਿਹੜੀਆਂ ਮੁਸ਼ਕਲਾਂ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ। ਅਸੀਂ ਤੁਹਾਡਾ ਪੱਤਰਕਾਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿੱਥੋਂ ਤੱਕ ਗੱਲ ਹੈਗੀ ਆ, ਤੁਸੀਂ ਸਰਕਾਰ ਦੀ ਕੀਤੀ ਹੈ, ਪਿਛਲੇ ਸਾਲ ਦੀ ਕੀਤੀ ਹੈ। ਪਿਛਲੇ ਸਾਲ ਤੁਹਾਨੂੰ ਪਤਾ ਹੈ ਕਿ ਪਾਣੀ ਬਹੁਤ ਜ਼ਿਆਦਾ ਆਇਆ ਸੀ, ਸਾਡੇ ਇਲਾਕੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਇਸ ਨੁਕਸਾਨ ਨੇ ਸਾਡਾ ਲੱਕ ਤੋੜ ਕੇ ਰੱਖ ਦਿੱਤਾ, ਜਿਹਦੀ ਅਜੇ ਤੱਕ ਸਾਨੂੰ ਜਿਹੜੀ ਸੁਰਤ ਨਹੀਂ ਆਈ। ਤੇ ਇਸ ਸਾਲ ਫੇਰ ਜਿਹੜਾ ਆ ਥੋੜਾ ਥੋੜਾ ਪਾਣੀ ਕਰਕੇ ਜਿਹੜਾ ਛੱਡਿਆ ਉਹ ਸਾਡੇ ਨੀਵੇਂ ਇਲਾਕਿਆਂ ਦੇ ਵਿੱਚ ਆ, ਤੁਸੀਂ ਵਿਖਾਇਆ ਹੀ ਆ, ਇਹ ਫੇਰ ਸਾਡਾ ਜਿਹੜਾ ਨੁਕਸਾਨ ਬਹੁਤ ਹੋ ਗਿਆ ਹੈ। ਅਸੀਂ ਤਾਂ ਝਾਕ ਕਰਦੇ ਸੀ ਕਿ ਸਾਨੂੰ ਪਿਛਲੇ ਸਾਲ ਵਾਲਾ ਕੁਝ ਖਰਾਬਾ ਮਿਲੇਗਾ। ਸਰਕਾਰ ਨੇ ਬਹੁਤ ਵੱਡੀਆਂ ਸਾਡੇ ਨਾਲ ਜਿਹੜੀਆਂ ਅਸੀਂ ਗੱਲਾਂ ਕੀਤੀਆਂ ਸੀ। ਪਿਛਲੇ ਸਾਲ ਵੀ ਤੁਸੀਂ ਜਿਹੜਾ ਆ ਸਾਡੀ ਵੀਡੀਓ ਵੀ ਬਣਾਈ ਸੀ, ਅਸੀਂ ਤੁਹਾਨੂੰ ਦੱਸਿਆ ਵੀ ਸੀ ਕਿ ਭਗਵੰਤ ਮਾਨ ਸਾਹਿਬ ਆਏ, ਆਣ ਕੇ ਉਹਨਾਂ ਨੇ ਪਾਣੀ ਦਾ ਜਾਇਜ਼ਾ ਲਿਆ। ਮੈਂ ਤੁਹਾਨੂੰ ਦੱਸਿਆ ਵੀ ਸੀ, ਉਹ ਤਾਂ ਪਜਾਮਾ ਲਪੇਟ ਕੇ ਘਰ ਨੂੰ ਚਲੇ ਗਏ ਸੀ। ਹਾਲਾਂਕਿ ਉਹਨਾਂ ਨੂੰ ਇੱਥੇ ਆਉਣ ਦੀ ਬਹੁਤੀ ਲੋੜ ਨਹੀਂ ਸੀ, ਉਹ ਤਾਂ ਚੰਡੀਗੜ੍ਹ ਬੈਠੇ ਐਲਾਨ ਕਰ ਸਕਦੇ ਸੀ। ਪਿਛਲੇ ਸਾਲ ਵੀ ਗੱਲਾਂ ਹੋਈਆਂ। ਚਲੋ ਉਹਨਾਂ ਗੱਲਾਂ ਨੂੰ ਅਸੀਂ ਨਾ ਰਿਪੀਟ ਕਰੀਏ। ਸਾਸ ਬਹੁਤ ਜ਼ਿਆਦੀ ਸੀ, ਜਿਵੇਂ ਇਹ ਗੱਲਾਂ ਕਰਿਆ ਕਰਦੇ ਸੀ ਸਟੇਜਾਂ ਤੇ, ਬਹੁਤ ਬਹੁਤ ਵੱਡੇ ਐਲਾਨ ਕਰਦੇ ਸੀ ਕਿ ਤੁਹਾਨੂੰ ਮੁਰਗੀ ਦਾ ਵੀ ਦਿਆਂਗੇ, ਤੁਹਾਨੂੰ ਬੱਕਰੀ ਦਾ ਵੀ ਜਿਹੜਾ ਖਰਾਬਾ ਦਿਆਂਗੇ, ਜੇ ਕਿਸੇ ਦਾ ਮਾਲ ਪਸ਼ੂ ਡੰਗਰ ਰੁੜਿਆ ਹੋਊਗਾ ਉਹਦਾ ਵੀ ਖਰਾਬਾ ਤੁਹਾਨੂੰ ਦਿਆਂਗੇ। ਪਰ ਹਾਲੇ ਤੱਕ ਸਾਨੂੰ ਉਹ ਮਿਲਿਆ ਨਹੀਂ।
ਇੱਕਾ ਦੁੱਕਾ ਨੂੰ ਛੱਡ ਕੇ ਬਹੁਤ ਘੱਟ ਖਰਾਬਾ ਮਿਲਿਆ ਹੈ। ਜੇ ਸਾਡੇ ਕੋਠੇ ਸੀ, ਗਰੀਬ ਲੋਕਾਂ ਦੇ ਸਾਡੇ ਕੋਠੇ ਸੀ, ਕਿਉਂਕਿ ਅਸੀਂ ਬਹੁਤੇ ਵੱਡੇ, ਤੁਹਾਨੂੰ ਦੱਸਿਆ ਕਿ ਇਸ ਇਲਾਕੇ ਦੇ ਵਿੱਚ ਬਹੁਤੇ ਵੱਡੇ ਲਾਟੀ ਨਹੀਂ ਰਹਿੰਦੇ, ਛੋਟੀਆਂ-ਛੋਟੀਆਂ ਅਲਾਟਮੈਂਟਾਂ ਸਾਨੂੰ ਹੋਈਆਂ ਸੀ। ਉਹਨਾਂ ਅਲਾਟਮੈਂਟਾਂ ਦੇ ਆਧਾਰ ਤੇ ਅਸੀਂ ਆਪਦਾ ਦਰਗੁਜ਼ਰ ਕਰਦੇ ਸੀ। ਸਾਡੇ ਇਲਾਕੇ ਦੇ ਵਿੱਚ ਗਰੀਬ ਜਨਤਾ ਵੀ ਬਹੁਤ ਹੈ ਜਿਨ੍ਹਾਂ ਦੇ ਕੋਠੇ ਰੁੜ ਗਏ, ਕੋਠੇ ਡਿੱਗ ਪਏ, ਮਾਲ ਰੁੜ ਗਿਆ। ਇੱਥੇ ਸਾਡੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਪਰ ਜਿੰਨੀ ਆਸ ਸੀ ਸਾਨੂੰ ਉਹ ਸਰਕਾਰ ਪੂਰਾ ਲੱਥੀ ਨਹੀਂ। ਆ ਜਿਹੜਾ ਅਠਾਹਠ ਸੌ ਰੁਪਈਆ ਮਿਲਿਆ ਹੈ, ਇਹ ਜਿਹੜੀਆਂ ਗੱਲਾਂ ਕਰਦੇ ਹੁੰਦੇ ਸੀ ਪੰਜਾਹ ਹਜ਼ਾਰ ਰੁਪਈਏ ਦੀਆਂ ਕਿ ਅਸੀਂ ਪੰਜਾਹ ਹਜ਼ਾਰ ਰੁਪਈਆ ਦੇਵਾਂਗੇ ਜੇ ਸਾਡੀ ਸਰਕਾਰ ਆਉਂਦੀ ਆ। ਚਲੋ ਅਸੀਂ ਇਹਨਾਂ ਦੇ ਲਾਰਿਆਂ ਦੇ ਪਿੱਛੇ ਲੱਗ ਗਏ, ਇਹਨਾਂ ਨੂੰ ਵੋਟਾਂ ਪਾਈਆਂ। ਪੰਜਾਹ ਹਜ਼ਾਰ ਕੀ ਮਿਲਣਾ ਸੀ, ਜੋ ਸਰਕਾਰ ਸਾਨੂੰ ਪਹਿਲੀਆਂ ਸਰਕਾਰਾਂ ਜਿਹੜਾ ਖਰਾਬਾ ਦਿੰਦੀਆਂ ਸੀ ਉਹਨਾਂ ਵੀ ਉਹਨਾਂ ਵੀ ਨਹੀਂ ਮਿਲਿਆ। ਆਹ ਅਠਾਹਠ ਸੌ ਰੁਪਈਆ ਸੈਂਟਰ ਨੇ ਸਾਨੂੰ ਜਿਹੜਾ ਹੈ ਪੰਜਾਬ ਵਾਲੇ ਡੁੱਬੇ ਹੋਏ ਲੋਕਾਂ ਨੂੰ ਦਿੱਤਾ ਸੀ। ਇਹਨੇ ਉਹ ਪਹਿਲੀ ਕਿਸ਼ਤ ਜਿਹੜੀ ਆ ਭਗਵੰਤ ਮਾਨ ਸਾਹਿਬ, ਚਲੋ ਸਾਹਿਬ ਕਹਾਉਣ ਦੇ ਕਾਬਲ ਤਾਂ ਨਹੀਂ, ਪਰ ਫਿਰ ਵੀ ਮੁੱਖ ਮੰਤਰੀ ਕਰਕੇ ਹੀ ਸਾਹਿਬ ਸਾਡੇ ਮੂੰਹੋਂ ਸੁਭਾਵਿਕ ਨਿਕਲ ਜਾਂਦਾ ਹੈ, ਕਿਉਂਕਿ ਇਹ ਤਾਂ ਇਹਨੂੰ ਅਸੀਂ ਇੱਕ ਭੱਗੇ ਠੱਗ ਦਾ ਖਿਤਾਬ ਦੇ ਸਕਦੇ ਹਾਂ, ਭੱਗੇ ਝੂਠ ਦਾ ਖਿਤਾਬ ਦੇ ਸਕਦੇ ਹਾਂ, ਭਗਵੰਤ ਮਾਨ ਸਾਹਿਬ ਦਾ ਖਿਤਾਬ ਨਹੀਂ ਅਸੀਂ ਦੇ ਸਕਦੇ, ਕਿਉਂਕਿ ਸਾਡੇ ਨਾਲ ਇਹਨੇ ਬਹੁਤ ਵਾਅਦੇ ਕੀਤੇ ਸੀ, ਉਹ ਸਾਰੇ ਵਾਅਦਿਆਂ ਤੋਂ ਇਹ ਮੁੱਕਰਿਆ ਆ। ਤੇ ਸਾਨੂੰ ਇਹ ਜਿਹੜਾ ਅਠਾਹਠ ਸੌ ਰੁਪਈਆ ਹੈ ਉਹ ਵੀ ਜਿਹੜਾ ਆ ਉਹ ਸਾਨੂੰ ਸੈਂਟਰ ਸਰਕਾਰ ਵੱਲੋਂ ਜਿਹੜਾ ਮੋਦੀ ਸਾਹਿਬ ਨੇ ਦਿੱਤਾ ਸੀ ਉਹ ਸਾਡੇ ਤੱਕ ਪਹੁੰਚਿਆ ਹੈ। ਜੇ ਪੰਜਾਬ ਸਰਕਾਰ ਨੇ ਸਾਨੂੰ ਇਸ ਇਲਾਕੇ ਨੂੰ, ਖਰਾਬੇ ਵਾਲੇ ਇਲਾਕੇ ਨੂੰ ਇੱਕ
ਕੱਚੀਆਂ ਜ਼ਮੀਨਾਂ ਹੈਗੀਆਂ ਉਹ ਪੱਕੇ ਜਿਹੜੇ ਮਾਲਕਾਂ ਨਾਲ ਹੱਕ ਦਿੱਤੇ ਜਾਣ, ਉਹਦੇ ਬਾਰੇ ਤੁਸੀਂ ਕੀ ਕਹਿਣਾ?
ਜੀ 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 ਇਹ ਵੀ ਸਾਡੀ ਬਹੁਤ ਵੱਡੀ ਮੰਗ ਆ। ਇਹ ਵੇਖੋ ਜੀ, ਦੋ ਹਜ਼ਾਰ ਸੱਤ ਦੇ ਵਿੱਚ ਪਾਲਿਸੀ ਬਣੀ। ਦੋ ਹਜ਼ਾਰ ਸੱਤ ਦੀ ਪਾਲਿਸੀ ਦੇ ਮੁਤਾਬਕ ਜਿਹੜੀ ਅਕਾਲੀ ਸਰਕਾਰ ਦੇ ਟਾਈਮ ਤੇ ਬਣੀ ਸੀ, ਅਸੀਂ ਲੋਕਾਂ ਨੇ ਦੋ ਹਜ਼ਾਰ ਸੱਤ ਦੀ ਪਾਲਿਸੀ ਨੂੰ ਮੁੱਖ ਰੱਖ ਕੇ ਜਿਹੜੀਆਂ ਇਹ ਜ਼ਮੀਨਾਂ ਸੀ, ਛੋਟੀਆਂ-ਛੋਟੀਆਂ ਅਲਾਟਮੈਂਟਾਂ ਜਿਹੜੀਆਂ ਹੋਈਆਂ ਸੀ, ਇਹਨਾਂ ਦੇ ਅਸੀਂ ਸਾਰੇ ਪੈਸੇ ਜਿਹੜੇ ਆ ਉਹ ਸਰਕਾਰ ਦੇ ਖਾਤੇ ਦੇ ਵਿੱਚ ਖਜ਼ਾਨੇ 'ਚ ਜਮ੍ਹਾਂ ਕਰਾਏ। ਸਾਡੀਆਂ ਇੰਤਕਾਲ ਹੋ ਗਈਆਂ, ਸਾਡੀਆਂ ਮਾਲਕੀਆਂ ਜ਼ਮੀਨਾਂ ਬਣ ਗਈਆਂ। ਉਸ ਤੋਂ ਬਾਅਦ ਕੀ ਹੋਇਆ ਕੀ ਨਹੀਂ ਹੋਇਆ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਲੱਗਿਆ। ਇਹ ਦੋ ਹਜ਼ਾਰ ਸੱਤ ਦੀ ਪਾਲਿਸੀ ਸੀ ਜਿਹੜੀ ਉਹ ਸਾਰੀ ਜਿਹੜੀ ਆ ਜ਼ਮੀਨ ਟੁੱਟ ਗਈ। ਹੁਣ ਇੱਕ ਹੋਰ ਬੜੀ ਵੱਡੀ ਗੱਲ ਆ ਕਿ ਇਹ ਜਿਹੜੀ ਦੋ ਹਜ਼ਾਰ ਸੱਤ ਦੀ ਪਾਲਿਸੀ ਟੁੱਟੀ, ਤਕਰੀਬਨ ਲਾ ਲਓ ਸਾਡੇ ਆਲੇ ਵਾਲੇ ਪਿੰਡ ਦੀ ਗਿਆਰਾਂ ਸੌ ਏਕੜ ਜ਼ਮੀਨ ਹੈ, ਉਹਦੇ ਵਿੱਚੋਂ ਤਿੰਨ ਚਾਰ ਸੌ ਏਕੜ ਜਿਹੜੀ ਜ਼ਮੀਨ ਆ ਨਾ ਉਹ ਟੁੱਟੀ ਹੋਈ ਆ। ਹੁਣ ਉਹਦਾ ਖਰਾਬਾ ਤਾਂ ਸਾਰਾ ਸਰਕਾਰ ਵੱਲੋਂ, ਸੈਂਟਰ ਸਰਕਾਰ ਵੱਲੋਂ ਜਿਹੜਾ ਸਾਰੇ ਦਾ ਸਾਰਾ ਖਰਾਬਾ ਆਇਆ ਹੋਇਆ ਹੈ। ਇਹ ਅਠਾਹਠ ਸੌ ਰੁਪਈਆ ਸਾਨੂੰ ਜਿਹੜਾ ਹੈ ਉਹਨਾਂ ਜਿਹੜੀਆਂ ਟੁੱਟੀਆਂ ਹੋਈਆਂ ਜ਼ਮੀਨਾਂ ਦਾ ਨਹੀਂ ਮਿਲਿਆ। ਅਸੀਂ ਜਦੋਂ ਜਾਂਦੇ ਹਾਂ ਪਟਵਾਰੀ ਕੋਲ ਜਾਂਦੇ ਹਾਂ, ਅਸੀਂ ਤਹਿਸੀਲਦਾਰ ਸਾਹਿਬ ਕੋਲ ਜਾਂਦੇ ਹਾਂ, ਪ੍ਰਸ਼ਾਸਨ ਕੋਲ ਜਾਂਦੇ ਹਾਂ, ਉਹ ਸਾਨੂੰ ਇਹੀ ਕਹਿ ਦਿੰਦਾ ਹੈ ਕਿ ਲੈ ਵੀ ਉਹ ਤਾਂ ਜ਼ਮੀਨ ਤੁਹਾਡੀ ਟੁੱਟ ਗਈ ਆ, ਉਹਦਾ ਸਾਨੂੰ ਖਰਾਬਾ ਜਿਹੜਾ ਆ ਤੁਹਾਨੂੰ ਨਹੀਂ ਮਿਲਣਾ। ਔਰ ਜੇ ਸਾਨੂੰ ਨਹੀਂ ਮਿਲਣਾ, ਜੇ ਉਹ ਖਰਾਬਾ ਆਇਆ ਹੈ ਤੇ ਗਿਆ ਕਿੱਥੇ ਆ, ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਉਹ ਖਰਾਬਾ ਕੌਣ ਲੈ ਗਿਆ, ਕਿੱਧਰ ਗਿਆ ਹੈ ਵਾਪਸ ਖਜ਼ਾਨੇ ਦੇ ਵਿੱਚ। ਮੈਨੂੰ ਨਹੀਂ ਲੱਗਦਾ ਵੀ ਉਹ ਜਿਹੜਾ ਸਰਕਾਰ ਦੇ ਘਰੋਂ ਆਉਂਦਾ ਹੈ ਉਹ ਦੁਬਾਰਾ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਾਵੇ। ਸਾਨੂੰ ਕਿਤੇ ਨਾ ਕਿਤੇ ਭੰਬਲ ਭੂਸਾ ਲੱਗਦਾ ਹੈ ਵੀ ਇਹ ਜਿਹੜਾ ਖਰਾਬਾ ਆ ਇਹ ਰਾਵਾਂ ਦੇ ਵਿੱਚ ਹੀ ਖਾਧਾ ਜਾਂਦਾ ਹੈ, ਅਫਸਰਸ਼ਾਹੀ ਖਾਂਦੀ ਆ, ਕੌਣ ਖਾਂਦਾ ਸਾਨੂੰ ਇਹਨਾਂ ਬਾਰੇ ਨਹੀਂ ਪਤਾ। ਇਹ ਸਾਡੀ ਬਹੁਤ ਵੱਡੀ ਮੰਗ ਆ।
ਭਾਈ ਸਾਹਿਬ ਜੀ, ਇੱਕ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਕੱਚੀਆਂ ਜ਼ਮੀਨਾਂ ਜਾਂ ਮਾਲਕਾਨਾ ਹੱਕ ਦੇ ਵਿੱਚ, ਇਹਦੇ ਵਿੱਚ ਅੱਗੇ ਦਰਿਆਈ ਇਲਾਕੇ ਦੇ ਵਿੱਚ ਬਹੁਤ ਵੱਡਾ ਜਿਹੜਾ ਆਮ ਤੌਰ ਤੇ ਅਸੀਂ ਗੱਲ ਸੁਣਦੇ ਹਾਂ ਕਿ ਇੱਕ ਵੱਡਾ ਖਾਣ ਜਿਹੜਾ ਅਫਸਰਾਂ ਦਾ ਬਣ ਜਾਂਦਾ ਹੈਗਾ। ਇਸ ਵਾਰ ਵੀ ਸੁਣਿਆ ਗਿਆ ਜਿਹੜਾ ਤੁਸੀਂ ਗੱਲ ਕੀਤੀ ਵੀ ਬੜੇ ਇਹਦੇ 'ਚ ਉਹ ਜਿਹੜਾ ਹੈਗਾ ਸੀ ਕਿ ਜਿਹੜਾ ਪਟਵਾਰੀਆਂ ਨਾਲ ਬੜਾ ਗੁੰਝਲਦਾਰ ਪ੍ਰਕਿਰਿਆ ਜਾਂ ਸਰਕਾਰ ਵੱਲੋਂ ਪ੍ਰਕਿਰਿਆ ਹੈਗੀ ਸੀਗੀ, ਉਸ ਦੇ ਵਿੱਚ ਗੱਲ ਸੁਣਦੇ ਵਿੱਚ ਕਿ ਬੜਾ ਵੱਡੇ ਪੱਧਰ ਤੇ ਜਿਹੜਾ ਮੁਆਵਜ਼ਾ ਹਾਲੇ ਤੱਕ ਵੀ ਜਿਹੜਾ ਉਹ ਪੈਂਡਿੰਗ ਪਿਆ ਹੈਗਾ ਸਿਰਫ ਫਾਰਮੈਲਿਟੀ ਨੂੰ ਲੈ ਕੇ, ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ ਬਿਲਕੁਲ, ਇਹ ਸਭ ਸੱਚ ਆ ਕਿ ਅਜੇ ਤੱਕ ਬਹੁਤ ਲੋਕ ਨੇ ਜਿਨ੍ਹਾਂ ਨੂੰ ਖਰਾਬਾ ਨਹੀਂ ਮਿਲਿਆ। ਜੇ ਅਸੀਂ ਜਾਂਦੇ ਹਾਂ ਕੱਚੀਆਂ ਜ਼ਮੀਨਾਂ ਵਾਲਿਆਂ ਨੂੰ ਤੇ ਤਕਰੀਬਨ ਹੀ ਉੱਥੇ ਜਵਾਬ ਆ। ਜੇ ਅਸੀਂ ਜਿਹੜੇ ਵੀ ਅਧਿਕਾਰੀ ਕੋਲ ਜਾਂਦੇ ਹਾਂ, ਜਿਹੜੇ ਪ੍ਰਸ਼ਾਸਨ ਕੋਲ ਜਾਂਦੇ ਹਾਂ, ਉਹ ਸਾਨੂੰ ਇਹੀ ਗੱਲ ਕਰਦਾ ਵੀ ਕੱਚੀ ਜ਼ਮੀਨ ਦਾ ਤੇ ਨਾਂ ਹੀ ਨਾ ਲਓ, ਉਹਦਾ ਤੁਹਾਨੂੰ ਖਰਾਬਾ ਮਿਲਣਾ ਹੀ ਨਹੀਂ। ਹੁਣ ਸਾਡੇ ਕਈ ਘਰ ਇਹੋ ਜਿਹੇ ਨੇ ਜਿਨ੍ਹਾਂ ਦੇ ਪੰਜ ਪੰਜ ਕਿੱਲੇ ਜਿਹੜੀ ਜ਼ਮੀਨ ਸੀ, ਉਹਨਾਂ ਨੇ ਸਰਕਾਰ ਦੇ ਖਜ਼ਾਨੇ ਦੇ ਵਿੱਚ ਪੈਸੇ ਜਮ੍ਹਾਂ ਕਰਾ ਕੇ ਇੰਤਕਾਲ ਕਰਵਾ ਲਿਆ, ਗਰਦੌਰੀ ਉਹਨਾਂ ਦੇ ਨਾਂ ਸੀ। ਅੱਜ ਤਾਂ ਇਹ ਬੋਲੀ ਜਾਂਦੇ ਨੇ, ਪ੍ਰਸ਼ਾਸਨ ਬੋਲਦਾ ਤੁਹਾਡੀ ਗਰਦੌਰੀ ਵੀ ਨਹੀਂ ਰਹੀ ਨਹੀਂ ਰਹੀ। ਉਹ ਉੱਤੋਂ ਤੇ ਖਰਾਬਾ ਆਇਆ, ਇਹੀ ਤਾਂ ਮੈਂ ਫੇਰ ਦੁਬਾਰਾ ਰਿਪੀਟ ਕਰਦਾ ਹਾਂ ਕਿ ਉਹ ਖਰਾਬਾ ਕਿੱਧਰ ਗਿਆ ਆ, ਸਾਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਸਾਨੂੰ ਇਹ ਨਹੀਂ ਪਤਾ ਵੀ ਉਹ ਕੌਣ ਖਾਂਦਾ ਆ, ਕਿੱਧਰ ਜਾਂਦਾ ਆ। ਸਰਕਾਰ ਦੇ ਸੈਂਟਰ ਸਰਕਾਰ ਤੋਂ ਖਰਾਬਾ ਜ਼ਰੂਰ ਆਉਂਦਾ ਹੈ, ਪਰ ਰਸਤੇ ਦੇ ਵਿੱਚ ਹੀ ਖਾਧਾ ਜਾਂਦਾ ਹੈ, ਕੌਣ ਖਾ ਜਾਂਦਾ ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਦਾ। ਤਕਰੀਬਨ ਦਰਿਆਵਾਂ ਦੇ ਕੰਢਿਆਂ ਦੇ ਵਿੱਚ ਬਹੁਤ ਜਿਹੜਾ ਐਸਸੀ ਬੀਸੀ ਵਿੰਗ ਦੇ ਲੋਕ ਰਹਿੰਦੇ ਨੇ, ਜਿਹੜੇ ਆਪਾਂ ਉਹਨਾਂ ਨੂੰ ਦਿਹਾੜੀਦਾਰ ਕਹਿ ਸਕਦੇ ਹਾਂ, ਮਜ਼ਦੂਰ ਭਰਾ ਨੇ ਸਾਡੇ, ਉਹਨਾਂ ਨੂੰ ਤਾਂ ਸਰਕਾਰ ਤੋਂ ਇੱਕ ਹੀ ਝਾਕ ਹੁੰਦੀ ਆ ਕਿ ਜੇ ਸਾਡਾ ਕੋਠਾ ਅਸੀਂ ਪਾਇਆ ਹੋਇਆ, ਜੇ ਕੋਠਾ ਡਿੱਗ ਪਊਗਾ ਤੇ ਡਿੱਗੂ ਤੇ ਸਰਕਾਰ ਸਾਨੂੰ ਕੁਛ ਨਾ ਕੁਛ ਦੇਗੀ।
ਮਜ਼ਦੂਰ ਭਰਾ
ਹਾਲੇ ਤੱਕ ਇੱਕਾ ਦੁੱਕਾ ਛੱਡ ਕੇ ਸਾਡੇ ਪਿੰਡ ਦੇ ਵਿੱਚ ਘੱਟ ਕੋਠੇ, ਤਕਰੀਬਨ ਜਿੰਨੇ ਕੋਠੇ ਡਿੱਗੇ ਸੀ ਉਹਨਾਂ ਦੇ ਵਿੱਚੋਂ ਜੇ ਅਸੀਂ ਸਮਝੀਏ ਤੇ ਸਾਨੂੰ ਅੱਧੇ ਕੋਠੇ ਵੀ ਨਹੀਂ ਮਿਲੇ। ਗਰੀਬ ਸਾਡੇ ਲੋਕ ਨੇ ਜਿਹੜੇ, ਉਹਨਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ, ਉਹਨਾਂ ਨੂੰ ਕੋਠੇ ਹਾਲੇ ਤੱਕ ਮਿਲੇ ਨਹੀਂ। ਇਕੱਲੇ ਇਹ ਨਹੀਂ, ਹਰ ਚੀਜ਼ ਜਿੰਨੇ ਵੀ ਹੈਗੇ ਆ ਨਾ ਐਸਸੀ ਬੀਸੀ ਜਨਰਲ ਛੋਟੀ ਕੈਟਾਗਰੀ ਜਿਹੜੇ ਆ ਨਾ ਛੋਟੇ ਲੋਕ ਨੇ, ਉਹਨਾਂ ਦੇ ਕੋਠੇ ਬਹੁਤ ਜ਼ਿਆਦਾ ਪਾਟੇ ਆ, ਜਿਨ੍ਹਾਂ ਨੂੰ ਸਾਨੂੰ ਅਜੇ ਤੱਕ ਖਰਾਬਾ ਉਹ ਨਹੀਂ ਮਿਲਿਆ, ਬਹੁਤ ਘੱਟ ਮਿਲਿਆ। ਜਿੰਨਾ ਮਿਲਣਾ ਚਾਹੀਦਾ ਸੀ, ਜਿੱਡੇ ਵੱਡੇ ਐਲਾਨ ਸੀ, ਉਹਨਾਂ ਸਾਨੂੰ ਖਰਾਬਾ ਮਿਲਿਆ ਨਹੀਂ ਜੀ।
ਠੀਕ ਹੈ ਜੀ। ਔਰ ਰੇਤਾ ਚੁੱਕਣ ਦੀ ਕੋਈ ਆਗਿਆ ਜਾਂ ਰੇਤਾ ਹਾਲੇ ਤੱਕ ਵੀ ਦਰਿਆ ਇੱਥੇ ਭਰੀ ਹੈਗੀ ਜ਼ਮੀਨਾਂ ਦੇ ਵਿੱਚ?
ਜੀ ਜੀ ਜੀ, ਇਹ ਵੀ ਵੇਖੋ ਤੁਸੀਂ ਆ ਕੁਝ ਦਿਨ ਹੀ ਹੋਏ ਨੇ, ਅੱਜ ਤੋਂ ਥੋੜੇ ਦਿਨ ਪਹਿਲਾਂ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ ਆ ਭਗਵੰਤ ਮਾਨ ਸਾਹਿਬ ਨਾਲ। ਉੱਥੇ ਗੱਲਾਂ ਜਿਹੜੀਆਂ ਆਪਾਂ ਫੇਸਬੁੱਕ ਤੇ WhatsApp ਤੇ ਵੇਖਦੇ ਆ, ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਲੈ ਵੀ ਸਾਡੀ ਜਿਹੜੀ ਆ ਭਗਵੰਤ ਮਾਨ ਸਾਹਿਬ ਦੇ ਨਾਲ ਮੀਟਿੰਗ ਹੋਈ ਆ, ਉਹਦੇ ਵਿੱਚ ਜੇ ਉਹਨਾਂ ਖਰਾਬੇ ਦੀ ਗੱਲ ਕੀਤੀ ਆ ਤੇ ਸਾਡੀਆਂ ਜਥੇਬੰਦੀਆਂ ਜਿੰਨੀਆਂ ਵੀ ਆ ਤਕਰੀਬਨ ਪੰਜਾਬ ਦੀਆਂ, ਉਹ ਤਾਂ ਖਰਾਬਾ ਪੰਜਾਹ ਹਜ਼ਾਰ ਰੁਪਏ ਦੀ ਸਾਡੀ ਮੰਗ ਹੈ। ਪਰ ਭਗਵੰਤ ਮਾਨ ਸਾਹਿਬ ਦਾ ਵੇਖੋ ਜਵਾਬ ਕਿਹੋ ਜਿਹਾ ਹੈ। ਉਹਨੇ ਇਹ ਗੱਲ ਕੀਤੀ ਆ ਕਿ ਇਹ ਜਿਹੜਾ ਅਸੀਂ ਖਰਾਬਾ ਸੋਲਾਂ ਹਜ਼ਾਰ ਰੁਪਈਆ ਦਿੰਨੇ ਆ, ਸੋਲਾਂ ਹਜ਼ਾਰ ਤੋਂ ਵੱਧ ਜੇਕਰ ਸੈਂਟਰ ਸਰਕਾਰ ਸਾਡੇ ਤੇ ਸ਼ਰਤਾਂ ਜਿਹੜੀਆਂ ਉਹ ਥੋੜੀਆਂ ਘੱਟ ਕਰੇ ਤੇ ਅਸੀਂ ਵੀਹ ਹਜ਼ਾਰ ਦੇ ਸਕਦੇ ਹਾਂ।
ਨਰਮ ਕਰੇ ਜਾਂ ਘੱਟ ਕਰੇ?
ਹਾਂ, ਘੱਟ ਕਰੇ। ਅੱਛਾ, ਉਹ ਵੇਖੋ ਤੁਸੀਂ, ਜੇ ਤੁਹਾਨੂੰ ਇੰਨਾ ਪਤਾ ਸੀ ਵੀ ਸੈਂਟਰ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਚੱਲਣਾ ਹੈ, ਤੇ ਫਿਰ ਤੁਸੀਂ ਪੰਜਾਹ ਹਜ਼ਾਰ ਰੁਪਏ ਦੀਆਂ ਐਡੀਆਂ ਵੱਡੀਆਂ ਗੱਲਾਂ ਕਿਉਂ ਕੀਤੀਆਂ? ਤੁਸੀਂ ਤਾਂ ਕਹਿੰਦੇ ਸੀ ਵੀ ਅਸੀਂ ਦਿੱਲੀ ਦੇ ਵਿੱਚ ਜਾ ਕੇ ਵੇਖੋ ਅਸੀਂ ਪੰਜਾਹ ਹਜ਼ਾਰ ਰੁਪਈਆ ਖਰਾਬਾ ਦਿੰਨੇ ਆ, ਗਰਦੌਰੀ ਬਾਅਦ ਚ ਹੁੰਨੇ ਆ।
ਵੀਹ ਹਜ਼ਾਰ ਰੁਪਈਆ ਦਿੰਨੇ ਆ।
ਵੀਹ ਹਜ਼ਾਰ ਰੁਪਈਆ ਅਸੀਂ, ਉਹਨਾਂ ਨੇ ਦੱਸਿਆ ਸੀ ਵੀਹ ਹਜ਼ਾਰ ਰੁਪਈਆ ਅਸੀਂ ਪਹਿਲੋਂ ਖਾਤਿਆਂ ਦੇ ਵਿੱਚ ਪਾ ਦਿੰਨੇ ਆ, ਤੀਹ ਹਜ਼ਾਰ ਰੁਪਈਆ ਬਾਅਦ ਚ ਪਾਉਂਦੇ ਜਦੋਂ ਗਰਦੌਰੀ ਹੋ ਜਾਂਦੀ ਆ। ਇਹ ਸਾਰੇ ਦਾ ਸਾਰਾ ਝੂਠ ਦਾ ਪਲੰਦਾ ਹੈ, ਇਹ ਸਾਨੂੰ ਅਜੇ ਤੱਕ ਨਹੀਂ ਮਿਲਿਆ। ਸਾਨੂੰ ਅਸੀਂ ਕਿਵੇਂ ਗਿਣਾਂਗੇ ਵੀ ਅਸੀਂ ਦਿੱਲੀ ਮਾਡਲ ਬਣਾ ਲਿਆ ਪੰਜਾਬ ਨੂੰ?
ਇਹ ਅਸੀਂ ਤਾਂ ਸਾਨੂੰ ਤਾਂ ਅਠਾਹਠ ਸੌ ਰੁਪਈਆ ਜਿਹੜਾ ਸੈਂਟਰ ਨੇ ਦਿੱਤਾ, ਸਾਨੂੰ ਤਾਂ ਉਹਨੇ ਹੀ ਦਿੱਤਾ। ਪੰਜਾਬ ਸਰਕਾਰ ਨੇ ਤੇ ਹਾਲੇ ਤੱਕ ਸਾਡੇ ਤੱਕ ਦਵਾਨੀ ਨਹੀਂ ਘੱਲੀ। ਇਹ ਸਾ- ਅਸੀਂ ਜਿਹੜਾ ਫਿਰ ਦੂਜੀ ਗੱਲ ਉਹਨਾਂ ਨੇ ਕੀਤੀ ਵੀ ਜਿੱਥੇ ਜਿਹੜੇ ਇਲਾਕਿਆਂ ਦੇ ਵਿੱਚ ਜਿੱਥੇ ਰੇਤਾ ਪਈ ਹੋਈ ਆ, ਤੁਹਾਡੇ ਸਾਹਮਣੇ ਹੀ ਹੁਣ ਰੇਤਾ ਆ, ਰੇਤਾ ਚੁੱਕਣ ਦਾ ਅਧਿਕਾਰ ਦਿੱਤਾ ਜਾਂਦਾ ਤੇ ਦਿੱਤਾ। ਵੇਖੋ ਕਿੱਡੀ ਹਾਸੋਹੀਣੀ ਗੱਲ ਆ। ਇਹਨੂੰ ਤੁਸੀਂ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਸਾਨੂੰ ਦਿੰਦੇ ਅਲਟੀਮੇਟਮ ਵੀ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਇਹਨੂੰ ਰੇਤਾ ਨੂੰ ਜਿਹੜਾ ਨਾ ਪਾਸੇ ਕੱਢ ਸਕਦੇ ਹੋ, ਤੁਹਾਨੂੰ ਖੋਲ੍ਹਿਆ।
ਹਾਂ ਬਿਲਕੁਲ।
ਦੱਸੋ, ਤੁਸੀਂ ਸਿਆਣੇ ਹੋ, ਪੱਤਰਕਾਰ ਸਾਹਿਬਾਨ ਹੋ, ਤੁਸੀਂ ਸਾਰੀਆਂ ਗੱਲਾਂ ਜਾਣਦੇ ਹੋ। ਪੰਜਾਂ ਸੱਤਾਂ ਦਿਨਾਂ ਦੇ ਵਿੱਚ ਤੇ ਇੱਕ ਬੰਦੇ ਤੋਂ ਤੇਲ ਦਾ ਪ੍ਰਬੰਧ ਨਹੀਂ ਹੁੰਦਾ, ਟਰੈਕਟਰਾਂ ਦਾ ਪ੍ਰਬੰਧ ਨਹੀਂ ਹੁੰਦਾ।
ਨਹੀਂ ਹੁੰਦਾ ਜੀ, ਬਿਲਕੁਲ।
ਦੱਸੋ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਅਸੀਂ ਆਪਦੀ ਰੇਤਾ ਨੂੰ ਬਾਹਰ ਕੱਢ ਕੇ ਜ਼ਮੀਨ ਬਣਾ ਕੇ ਅਸੀਂ ਫਸਲ ਉਸ ਤੇ ਬੀਜ ਸਕਦੇ ਹਾਂ? ਇਹ ਬਹੁਤ ਵੱਡੀ ਹਾਸੋਹੀਣੀ ਵਾਲੀ ਗੱਲ ਆ। ਸਾਨੂੰ ਉੱਥੋਂ ਜਥੇਬੰਦੀਆਂ ਸਾਡੀਆਂ ਨੂੰ ਤੋਰਨ ਦੀ ਖਾਤਰ ਇਹਨਾਂ ਨੇ ਝੂਠ ਦਾ ਪਲੰਦਾ ਬਣਾ ਕੇ ਉੱਥੋਂ ਕੱਢ ਦਿੱਤਾ ਹੈ, ਜਿਹੜਾ ਕਿ ਦੇਣ ਲੈਣ ਨੂੰ ਪੰਜਾਬ ਸਰਕਾਰ ਦੇ ਕੋਲ ਅੱਜ ਦੀ ਘੜੀ ਦੇ ਵਿੱਚ ਕੱਖ ਨਹੀਂ ਹੈਗਾ ਜੀ।
ਵੱਡੇ ਪੱਧਰ ਤੇ ਜਿਹੜਾ ਬੰਨਾਂ ਦਾ ਨੁਕਸਾਨ ਹੋਇਆ, ਨਾਲ ਸੜਕਾਂ ਦਾ ਨੁਕਸਾਨ ਹੋਇਆ, ਪੁਲੀਆਂ ਦਾ ਨੁਕਸਾਨ ਹੋਇਆ, ਹੜ੍ਹ ਘਰਾਂ ਦਾ ਜਿਹੜਾ ਨੁਕਸਾਨ ਹੋਇਆ, ਉਹਦੇ ਵੀ ਸਰਕਾਰ ਨੇ ਹਾਲੇ ਤੱਕ ਕੋਈ ਵੱਡੇ ਉਪਰਾਲੇ ਨਹੀਂ ਕੀਤੇ ਹੈਗੇ। ਲੇਕਿਨ ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਸੜਕਾਂ ਦੀ ਕੋਈ ਖਬਰਸਾਰ ਲਈ ਸਰਕਾਰ ਨੇ?
ਬਿਲਕੁਲ ਜੀ ਬਿਲਕੁਲ। ਆ ਪਿਛਲੇ ਸਾਲ ਤੁਸੀਂ ਵੇਖਿਆ ਹੀ ਆ, ਤੁਹਾਨੂੰ ਸੜਕਾਂ ਵਿਖਾਈਆਂ ਸੀ, ਆਣ ਕੇ ਤੁਸੀਂ ਵੇਖੀਆਂ, ਸੜਕਾਂ ਦੇ ਵਿਊ ਵੀ ਲਏ। ਸੜਕਾਂ ਸਾਡੀਆਂ ਟੁੱਟੀਆਂ ਹੋਈਆਂ ਸੀ। ਜਦੋਂ ਪਾਣੀ ਲਹਿ ਗਿਆ, ਇਹਨਾਂ ਨੇ ਕੀ ਕੀਤਾ ਹੈ ਕਿ ਜੇਸੀਬੀ ਲਿਆਣ ਕੇ ਜਿੱਥੋਂ ਸੜਕਾਂ ਟੁੱਟੀਆਂ ਹੋਈਆਂ ਸੀ ਉਹਨਾਂ ਨੂੰ ਹੋਰ ਤੋੜ ਦਿੱਤਾ। ਹੋਰ ਤੋੜ ਕੇ ਉਹਨਾਂ ਨੂੰ ਉੱਤੇ ਰੋੜੇ ਉਹਦੇ ਜਿਹੜੇ ਇਕੱਠੇ ਕੁੱਠੇ ਕਰਕੇ ਜਿਹੜੇ ਗੀਟੇ ਸੀ ਪਾ ਦਿੱਤੇ। ਉਦੋਂ ਤੋਂ ਲੈ ਕੇ ਅੱਜ ਤੱਕ ਉਹਦੇ ਤੇ ਕੋਈ ਲੁੱਕ ਪਾਉਣ ਨਹੀਂ ਆਇਆ, ਕੋਈ ਬਜਰੀ ਪਾਉਣ ਨਹੀਂ ਆਇਆ। ਸਾਡਾ ਬੁਰਾ ਹਾਲ ਆ। ਸਾਡੇ ਪਿੰਡ ਦੇ ਲੋਕ ਜਿਹੜੇ ਆ, ਅਸੀਂ ਟਰੈਕਟਰ ਟਰਾਲੀ ਲਿਜਾਂਦੇ ਆ, ਗਰੀਬ ਘਰਾਂ ਦੇ ਜਿਹੜੇ ਆ ਸਾਡੇ, ਅਸੀਂ ਮੋਟਰਸਾਈਕਲ ਲੈ ਕੇ ਜਾਂਦੇ ਆ, ਸਾਡੇ ਪਤਾ ਨਹੀਂ ਕਿੰਨੇ ਕੁ ਟਾਇਰ ਹੀ ਇੱਥੇ ਪਾੜ ਗਿਆ, ਸਾਨੂੰ ਟਾਇਰ ਪਾਉਣ ਵਾਸਤੇ ਪੈਸਾ ਨਹੀਂ ਲੱਭਦਾ। ਅਸੀਂ ਬਹੁਤ ਔਖੇ ਆ। ਇਹ ਜਿਹੜੀ ਸੜਕ ਦੀ ਤੁਸੀਂ ਗੱਲ ਕੀਤੀ ਆ, ਸਰਕਾਰ ਨੇ ਹਾਲੇ ਤੱਕ ਸੜਕ ਦੀ ਕੋਈ ਸਾਰ ਨਹੀਂ ਲਈ। ਕੱਲੇ ਮੈਂ ਤਾਂ ਇਹ ਗਿਣੂੰਗਾ, ਤੁਸੀਂ ਇਹ ਅੰਦਾਜ਼ਾ ਲਾਓ ਵੀ ਕੱਲੇ ਸਾਡੇ ਦਰਿਆ ਏਰੀਏ ਦੀ ਨਹੀਂ, ਜੇ ਤੁਸੀਂ ਗੱਲ ਕਰੋ ਇਸ ਪਾਸੇ ਨੂੰ ਆਪਾਂ ਜਾਈਏ ਤੇ ਕਿੱਡੀ ਵੱਡੀ ਗੱਲ ਆ। ਇਹਨਾਂ ਤੋਂ ਸਾਡੇ ਜਿਹੜਾ ਇੱਥੇ ਜਿਵੇਂ ਅਕਾਲੀ ਸਰਕਾਰ ਦੇ ਟਾਈਮ ਦੇ ਵਿੱਚ ਚੰਨੀ ਸਾਹਿਬ ਨੂੰ ਸਵਾਲ ਕੀਤੇ ਅਸੀਂ ਬਾਦਲ ਸਾਹਿਬ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਸ਼ਾਇਦ, ਮੈਨੂੰ ਯਾਦ ਨਹੀਂ ਕਦੋਂ, ਉੱਥੇ ਉਹਨਾਂ ਨੇ ਸਵਾਲ ਕੀਤਾ ਵੀ ਤੁਸੀਂ ਸਾਨੂੰ ਕੋਈ ਦੋ ਕੰਮ ਜਿਹੜੇ ਆ ਗਿਣਾ ਕੇ ਵਿਖਾਓ, ਉਪਲਬਧੀਆਂ ਗਿਣਾਓ ਤੁਸੀਂ ਦੋ ਕੰਮ ਸਾਨੂੰ ਜਿਹੜਾ ਨਾ ਕਾਂਗਰਸ ਸਰਕਾਰ ਨੂੰ ਕਿਹਾ ਸੀ।
ਸ਼ਾਇਦ ਵਿਧਾਨ ਸਭਾ 'ਚ, ਉਪਲਬਧੀਆਂ ਗਿਣਾ ਦਿਓ,
ਹਾਲਾਂਕਿ ਉਹ ਵੇਖੋ ਤੁਸੀਂ, ਉਹਨਾਂ ਨੇ ਜਦੋਂ ਸਵਾਲ ਕੀਤਾ ਤੇ ਚੰਨੀ ਸਾਹਿਬ ਨੇ ਆਖਿਆ ਜੀ ਅਸੀਂ ਸੜਕਾਂ ਨੂੰ ਪੱਚ ਲਾਏ, ਮੰਨ ਲਓ ਇਹ ਗੱਲਾਂ ਹੋਈਆਂ, ਬੜੀ ਹਾਸੋਹੀਣੀ ਗੱਲ ਹੋਈ, ਪਰ ਇਹਨਾਂ ਨੇ ਤੇ ਹੱਦੋਂ ਵੱਧ ਗੱਲ ਕਰ ਦਿੱਤੀ ਆ।
ਪੱਚ ਲਾਏ, ਹਾਂ। ਬੜੀ ਸੋਹਣੀ ਗੱਲ ਹੋ, ਚਲੋ
ਉਹਨਾਂ ਨੇ ਤੇ ਪੱਚ ਲਾ ਦਿੱਤੇ ਸੀ, ਇਹ ਸਰਕਾਰ ਤਾਂ ਸੜਕਾਂ ਨੂੰ ਪੱਚ ਲਾਉਣ ਦੇ ਕਾਬਿਲ ਬਿਲਕੁਲ ਨਹੀਂ, ਅਜੇ ਤੱਕ ਸਾਡੀ ਕੋਈ ਸਾਰ ਨਹੀਂ ਲਈ।
ਮੇਰੇ ਖਿਆਲ 'ਚ ਅਧਿਕਾਰੀ ਵੀ ਕੋਈ ਨਹੀਂ ਆਇਆ।
ਉਹਨਾਂ ਨੇ ਤੇ ਪੱਚ ਲਾਏ ਸੀ, ਇਹਨਾਂ ਤੋਂ ਤੇ ਪੱਚ ਵੀ ਨਹੀਂ ਲੱਗੇ। ਇਸ ਟਾਈਮ ਤੇ ਸਾਡੇ ਮੁਤਾਬਕ ਜਿਹੜੀ ਆ, ਅਸੀਂ ਜਿਹੜੇ ਡੁੱਬੇ ਹੋਏ ਲੋਕ ਆ ਜਾਂ ਸਾਰਾ ਪੰਜਾਬ ਕਹਿ ਲਓ, ਅਸੀਂ ਇਸ ਸਰਕਾਰ ਨੂੰ ਫੇਲ ਗਿਣਦੇ ਆ, ਕਿਉਂਕਿ ਸਾਡੀ ਸਰਕਾਰ ਨੇ ਹਾਲੇ ਤੱਕ ਸਾਰ ਨਹੀਂ ਲਈ। ਜਿਹੜੇ ਵੱਡੇ ਵੱਡੇ ਗੱਪ ਮਾਰਦਾ ਸੀ, ਵੱਡੇ ਵੱਡੇ ਝੂਠ ਦੇ ਪਲੰਦੇ ਬਣਾਉਂਦਾ ਸੀ, ਉਹ ਸਾਰਾ ਝੂਠ ਦਾ ਪਲੰਦਾ ਸਾਡੇ ਖਿਲਾਫ ਆ, ਸਾਡੇ ਪਬਲਿਕ ਦੇ ਖਿਲਾਫ ਆ। ਅਸੀਂ ਡੁੱਬੇ ਹੋਏ ਲੋਕ ਆ। ਆਸ ਸਾਨੂੰ ਬੜੀ ਸੀ ਪਰ ਇਹ ਪੂਰਾ ਨਹੀਂ ਲੱਥਿਆ।
ਬਖਸ਼ੀਸ਼ ਸਿੰਘ ਜੀ।
ਪਿੰਡ ਕਿਹੜਾ ਬਾਈ ਜੀ?
ਪਿੰਡ ਆਲੇ ਵਾਲਾ ਜੀ।
ਆਮ ਤੌਰ ਤੇ ਸਾਨੂੰ ਕੁਝ ਮੀਡੀਆ ਮੀਡੀਆ ਕਰਮੀ ਵੀ ਕਹਿ ਦਿੰਦੇ ਵੀ ਤੁਸੀਂ ਇਹ ਜਿਹੜੀਆਂ ਦਰਿਆ ਦੇ ਇਲਾਕੇ ਦੀ ਗਲਤ ਰਿਪੋਰਟਾਂ ਪੇਸ਼ ਕਰਦੇ ਹੋ, ਤੁਸੀਂ ਲੋਕਾਂ ਨੂੰ ਡਰਾਉਂਦੇ ਹੈਗੇ ਹੋ ਵੀ ਇੰਜ ਨਹੀਂ ਹੈਗਾ ਜਾਂ ਇੰਜ ਜਾਂ ਦਰਿਆ ਦੇ ਇਲਾਕੇ 'ਚ ਦਰਿਆ 'ਚੋਂ ਇੰਨਾ ਪਾਣੀ ਹੈਗਾ।
ਨਹੀਂ ਜੀ ਨਹੀਂ, ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ। ਵੇਖ ਲਓ, ਆਵੇ ਤੁਹਾਡੇ ਕੈਮਰਾਮੈਨ ਨੂੰ ਕੋਈ ਇਧਰ ਵਿਖਾਵੇ, ਪਾਣੀ ਅਜੇ ਖੜਾ, ਪਾਣੀ ਹੁਣ ਆ ਕੇ ਮੁੜਿਆ ਹੈ। ਕੌਣ ਇਹਨੂੰ ਗਲਤ ਆਖੂਗਾ? ਅਸੀਂ ਤਾਂ ਜਦੋਂ ਪਾਣੀ ਆਇਆ ਉਦੋਂ ਵੀ ਇੱਥੇ ਵੇ ਐਡਾ ਐਡਾ ਪਾਣੀ ਇੱਥੇ ਚੱਲਦਾ ਸੀ।
ਹੂੰ
ਦੂਜੀ ਗੱਲ ਰਹੀ ਆ ਜਿਹੜੀ ਆ ਖਰਾਬਿਆਂ ਦੀ, ਖਰਾਬੇ ਵੀ ਸਾਡੇ ਜਿਹੜੇ ਅਠਾਹਠ ਸੌ ਆਇਆ ਨਾ ਸਰਕਾਰ ਵੱਲੋਂ, ਉਹ ਵੀ ਪੱਚੀ ਪਰਸੈਂਟ ਲੋਕਾਂ ਨੂੰ ਅਜੇ ਨਹੀਂ ਮਿਲਿਆ, ਪਝੱਤਰ ਪਰਸੈਂਟ ਮਿਲਿਆ।
ਹੂੰ ਠੀਕ ਹੈ ਜੀ।
ਦੂਜੀ ਗੱਲ ਜਿਹੜੇ ਆ ਸਿਲਟ ਦੇ ਪੈਸੇ ਸਰਕਾਰ ਨੇ, ਸੈਂਟਰ ਸਰਕਾਰ ਨੇ ਪਾਏ ਆ, ਉਹ ਰੇਤਾ ਵੀ ਪਈ ਲੋਕਾਂ ਦੇ, ਮਿੱਟੀ ਪਈ, ਰੇਤਾ ਕਿਰਾਏ ਲਾਉਣੇ ਪੈ ਗਏ ਜਾਣੀ ਜ਼ਿਮੀਦਾਰ ਨੂੰ।
ਹੂੰ ਰੇਤਾ, ਹੂੰ
ਉਹ ਤੇ ਵਾਹਵਾ ਚੋਖੇ ਰੁਪਈਆ ਆਇਆ, ਚੱਲ ਪੂਰਾ ਤਾਂ ਨਹੀਂ ਮੈਨੂੰ ਪਤਾ, ਉਹ ਇੱਕ ਰੁਪਈਆ ਨਹੀਂ ਕਿਸੇ ਨੂੰ ਮਿਲਿਆ। ਮੈਂ ਖੁਦ ਮੈਂ ਲਾਈ ਤਿੰਨ ਕਿੱਲਿਆਂ 'ਚ ਪੱਧਰ ਕੀਤੀ ਪੈਲੀ ਤੇ ਉਹ ਇੱਕ ਰੁਪਈਆ ਨਹੀਂ, ਪੱਲਿਓ ਹੀ ਪੰਦਰਾਂ ਵੀਹ ਹਜ਼ਾਰ ਰੁਪਈਆ ਲਾ ਕੇ ਉਹਨੂੰ ਪੱਧਰ ਕੀਤਾ, ਕੋਈ ਕਿਸੇ ਨੇ ਪੈਸਾ ਨਹੀਂ ਦਿੱਤਾ, ਕੁਛ ਨਹੀਂ। ਅਠਾਹਠ ਸੌ ਰੁਪਈਆ ਵੀ ਜਿਹੜਾ ਮਿਲਿਆ ਉਹ ਮੈਂ ਕਹਿ ਸਕਦਾ ਵੀ ਸਾਰਿਆਂ ਨੂੰ ਮਿਲਿਆ, ਪੱਚੀ ਪਰਸੈਂਟ ਲੋਕਾਂ ਦਾ ਰਹਿੰਦਾ, ਪਝੱਤਰ ਕੀ ਮਿਲਿਆ ਲੋਕਾਂ ਨੂੰ।
ਠੀਕ ਹੈ ਜੀ।
ਹਾਂ,
ਠੀਕ ਹੈ ਜੀ। ਸਰਕਾਰ ਕਿਤੇ ਨਾ ਕਿਤੇ ਆਪਦੀ ਭਰੋਸਗੀ ਗਵਾ ਚੁੱਕੀ ਲੋਕਾਂ ਦੇ ਵਿੱਚ ਮੇਰੇ ਖਿਆਲ ਦੇ ਵਿੱਚ।
ਸਾਡੇ ਵਾਸਤੇ ਜੀ ਗੁਆਚਿਆ ਹੀ ਆ, ਕਿਤੇ ਕਿਸੇ ਪਾਸੇ ਸਾਨੂੰ ਪਤਾ, ਪਰ ਸਾਡਾ ਏਰੀਆ ਤਾਂ ਗੁਆਚਿਆ ਆ, ਸਾਡੇ ਪਾਸੇ ਤਾਂ ਇੱਧਰ ਨਹੀਂ ਕੁਛ ਕਿਸੇ ਨੂੰ ਮਿਲਿਆ।
ਠੀਕ ਹੈ।
ਕੀ ਜੇ ਉੱਕੜ ਦੁੱਕੜ ਕਿਸੇ ਨੂੰ ਕੋਈ ਮਾੜ ਮੋੜ ਮਿਲਿਆ, ਜਿਵੇਂ ਇਹਨਾਂ ਗੱਲ ਕੀਤੀ ਕਮਰਿਆਂ ਦੀ, ਜੇ ਸਾਡੇ ਪਿੰਡ ਦੇ ਪੰਜਾਹ ਡਿੱਗੇ ਤੋਂ ਜੇ ਦਸ ਮਿਲੇ ਹੋਏ ਤਾਂ ਕੀ ਮਿਲਿਆ?
ਹੂੰ
ਚਾਲੀ ਮਿਲੇ ਹੀ ਨਹੀਂ।
ਹੂੰ ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਜੇ ਕੋਈ ਡੰਗਰ ਕਿਸੇ ਦੇ ਦਸ ਰੁੜੇ ਤੋਂ ਜੇ ਇੱਕ ਦੋ ਦੇ ਮਿਲ ਗਏ, ਹੁਣ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਵੀ ਅਸਲੋਂ ਮਿਲਿਆ ਹੀ ਨਹੀਂ, ਤੇ ਵੀ ਜਾਣੀ ਉਹਨਾਂ ਬਣਾ ਤਾ ਆਪਦੇ ਕਾਗਜ਼ਾਂ ਹੀ ਬਣਾ ਤਾ ਵੀ ਅਸੀਂ ਫਲਾਣੇ ਪਿੰਡ ਨੂੰ ਦੇਤਾ, ਢਿੰਗੜੇ ਨੂੰ ਦੇਤਾ, ਜਾਣੀ ਜੇ ਸੌ ਪਰਸੈਂਟ ਨੁਕਸਾਨ ਤੋਂ ਪੰਜ ਪਰਸੈਂਟ ਦੇਤਾ।
ਹੂੰ ਵੱਡੀਆਂ ਵੱਡੀਆਂ ਮਸ਼ਹੂਰੀਆਂ ਲਾਤੀਆਂ।
ਹਾਂ, ਵੱਡੀਆਂ ਵੱਡੀਆਂ ਲਾਤੀਆਂ। ਹੋਰ
ਬਾਪੂ ਜੀ, ਨਾਂ ਕੀ ਆਪਣਾ ਜੀ?
ਅਵਤਾਰ ਸਿੰਘ ਜੀ।
ਅਵਤਾਰ ਸਿੰਘ, ਕਿਹੜਾ ਪਿੰਡ ਬਾਪੂ ਜੀ?
ਆਲੇ ਵਾਲਾ ਜੀ।
ਆਲੇ ਵਾਲਾ ਇਹੀ ਪਿੰਡ ਜੀ।
ਹਾਂਜੀ। ਸਰਦਾਰ ਨੇ ਕੱਖ ਨੇ ਕੀਤਾ, ਜੇ ਕੋਈ ਮਾੜਾ ਮਾੜਾ ਡੋਬਾ ਹੈ ਉਹਦੇ ਨੇ ਕੀਤਾ, ਪਰ ਪਿਛਲੇ ਡੋਬੇ 'ਚ ਕੁਛ ਬਚਿਆ ਹੀ ਨਹੀਂ ਕਿਸੇ ਦਾ, ਨਾ ਗਰੀਬ ਦਾ ਨਾ ਅਮੀਰ ਦਾ।
ਹੂੰ ਹੂੰ
ਆ ਕੇ ਸਾਰੀ ਨਹੀਂ ਲਈ ਵੀ ਇਹਨਾਂ ਦਾ ਕੋਈ ਵਿਗੜਿਆ ਕਿ ਨਹੀਂ ਵਿਗੜਿਆ।
ਹੂੰ
ਕੋਠੇ ਲੋਕਾਂ ਦੇ ਕਈਆਂ ਦੇ ਅਜੇ ਵੀ ਟੱਠੇ ਪਏ ਨੇ।
ਇੱਕ ਹੋਰ ਬੰਦਾ ਬੋਲੋ। ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ, ਹਾਂਜੀ, ਅਸੀਂ ਅੱਗੇ ਤੱਕਦੇ ਵੱਡੀਆਂ ਵੱਡੀਆਂ ਮੰਗਾਂ ਮੰਗਦੇ ਸਾਂ ਵੀ ਨਵੀਂ ਸਰਕਾਰ ਆ ਵੀ ਖਰੇ ਕੀ ਕਰ ਦੇਗੀ, ਬਾਕੀ ਇਹਨਾਂ ਸਾਰਾ ਕੁਝ ਪੋਚਾ ਫੇਰ ਕੇ ਰੱਖ ਦਿੱਤਾ।
ਹੂੰ ਹੂੰ ਇਹ ਬਾਪੂ ਜੀ, ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਹੋ ਗਈ ਜੀ ਪਚਾਸੀ ਛਿਆਸੀ।
ਜਿਹੜਾ ਪਿਛਲਾ ਪਾਣੀ ਆਇਆ, ਤੁਸੀਂ ਪਿਛਲੇ ਪਾਣੀ ਵੀ ਆਉਂਦੇ ਰਹੇ ਹੋਣਗੇ, ਪਚਾਸੀ ਸਾਲ ਤੁਹਾਡੀ ਉਮਰ ਹੋ ਗਈ ਹੈ, ਤੇ ਹੁਣ ਦੀਆਂ ਸਰਕਾਰਾਂ ਤੇ ਪਹਿਲੀਆਂ ਸਰਕਾਰਾਂ ਫਰਕ ਤੁਸੀਂ ਕੀ ਵੇਖਦੇ ਹੋ?
ਹਾਂਜੀ। ਜੀ ਪਿਛਲੇ ਸਰਕਾਰਾਂ ਜੀ ਅਸੀਂ ਤਾਂ ਸਾਰੀਆਂ ਕਾਂਗਰਸ ਵੀ ਚੰਗੀ ਸੀ, ਅਕਾਲੀ ਵੀ ਚੰਗੇ ਸੀ, ਇਹਨਾਂ ਸਾਡੇ ਤਾਂ ਬਿਲਕੁਲ ਆ ਕੇ ਬਾਹਰ ਹੀ ਨਹੀਂ ਪੁੱਛੀ ਵੀ ਪਾਣੀ ਆਇਆ, ਚੌਖੇ ਸੌਖੇ ਸੌਖੇ ਜੇ ਗਰੀਬ ਭੁੱਖੇ ਬੈਠੇ ਰਹੇ ਨੇ।
ਹੂੰ ਹੂੰ ਹੂੰ
ਪਾਣੀ ਲੰਘਣ ਵੇਖੋ ਤੁਹਾਡੇ ਕੋਲ ਸੜਕਾਂ ਕਿਹੋ ਜਿਹੀਆਂ ਨੇ।
ਹੂੰ ਬਿਲਕੁਲ ਜੀ।
ਤੇ ਕੋਈ ਸਾਰ ਨਹੀਂ ਜੀ ਸਾਡੇ ਵਾਸਤੇ।
ਹੂੰ ਠੀਕ ਹੈ। ਇਸ ਇੱਕ ਸਾਲ ਦੇ ਦੌਰਾਨ ਇਸ ਸਰਕਾਰ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸਰਕਾਰ ਵਾਕਈ ਲੋਕਾਂ ਦਾ ਜਿਹੜੇ ਦਿਲ ਜਿੱਤ ਚੁੱਕੀ ਹੈ, ਜਿੱਤੇ ਆ ਕਿ ਨਹੀਂ ਜਿੱਤੇ ਜੀ?
ਨਹੀਂ ਭਾਈ, ਦਿਲ ਕੋਈ ਨਹੀਂ ਜਿੱਤਿਆ ਇਹਨਾਂ ਦੀ। ਸਾਡੀ ਜਿਹੜੀ ਸੀ ਕਿੱਲੇ ਦਾ ਜਿਹੜਾ ਸਾਡਾ ਹੈਗਾ ਸੀ ਆਮਦਨ ਜਿਹੜੀ ਸੱਤਰ ਤੋਂ ਪਝੱਤਰ ਹਜ਼ਾਰ ਰੁਪਈਆ ਸੀ ਜੀ, ਉਹਦੇ ਵਿੱਚ ਸਾਨੂੰ ਦਿੱਤਾ ਅਠਾਹਠ ਸੌ ਰੁਪਈਆ ਜੀ।
ਹੂੰ ਹੂੰ ਹੂੰ
ਦੁਬਾਰਾ ਪਾਰੀ ਆਉਣ 'ਤੇ ਜੋ ਇਹ ਸਾਡੀ ਫਸਲ ਮਰ ਗਈ ਆ, ਚਾਰ ਤੇ ਚਾਰ ਅੱਠ ਹਜ਼ਾਰ ਰੁਪਈਆ ਹੋ ਗਿਆ ਜੀ।
ਹੂੰ ਹੂੰ ਹੂੰ
ਉਹਦੇ ਵਿੱਚ ਜਿਹੜਾ ਸਾਨੂੰ ਅਠਾਹਠ ਸੌ ਰੁਪਈਆ ਦਿੱਤਾ ਵਾ, ਉਹਦਾ ਸਾਨੂੰ ਕੋਈ ਨਫਾ ਨਹੀਂ ਹੋਇਆ ਜੀ।
ਹੂੰ
ਇਸ ਕਰਕੇ ਜੋ ਇਹ ਸਰ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਸਾਨੂੰ ਸਹੀ ਸਹੀ ਜਿਹੜੇ ਪੈਸੇ ਦਿੱਤੇ ਜਾਣ ਜੀ।
ਹੂੰ ਠੀਕ ਹੈ ਜੀ।
ਧੰਨਵਾਦ ਜੀ।
ਜਿਸ ਤਰ੍ਹਾਂ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜ਼ਮੀਨਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ ਔਰ ਇੱਥੇ ਸੜਕਾਂ ਦਾ ਨੁਕਸਾਨ ਹੋਇਆ, ਕੋਈ ਫਿਰ ਤੁਹਾਡੀ ਕੋਈ ਖਬਰਸਾਰ ਲੈਣ ਆਇਆ? ਇੱਕ ਸਾਲ ਹੋ ਗਿਆ।
ਨਹੀਂ, ਕੋਈ ਨਹੀਂ ਆਇਆ ਜੀ।
ਹੂੰ
ਜੋ ਇਹ ਪਿਛਲੀ ਸਮੇਂ ਜੋ ਪਾਣੀ ਆਇਆ ਸੀ, ਉਹਦੇ ਵਿੱਚ ਜੋ ਪਾਣੀ ਲੰਘਿਆ ਹੋਇਆ ਜੀ, ਉਹਦੇ ਵਿੱਚ ਘੱਟੋ ਘੱਟ ਵੀ ਗੋਡੇ ਗੋਡੇ ਜਿਹੜਾ ਸੀ ਉਹ ਵਿੱਚ ਘਰਲ ਪੈ ਗਏ ਜੀ।
ਹੂੰ ਹੂੰ। ਹੂੰ ਹੂੰ
ਉਸ ਵਾਸਤੇ ਨਾ ਕੋਈ ਇੱਥੇ ਸੜਕ ਮਹਿਕਮਾ ਆਇਆ ਹੈ, ਨਾ ਕੋਈ ਲੀਡਰ ਆਇਆ ਜੀ, ਨਾ ਪਟਵਾਰੀ ਨਾ ਤਹਿਸੀਲਦਾਰ ਕੋਈ ਨਹੀਂ ਆਇਆ।
ਹੂੰ ਹੂੰ, ਨਾ ਪਟਵਾਰੀ ਨਾ ਤਹਿਸੀਲਦਾਰ,
ਜੋ ਬੰਨ ਤੇ ਕਾਰਵਾਈ ਕਰ ਗਿਆ ਜੀ, ਉਹ ਬਿਲਕੁਲ ਸਾਨੂੰ ਨਹੀਂ ਮਨਜ਼ੂਰ ਜੀ।
ਹੂੰ ਹੂੰ ਸਰ ਹੈਗੇ ਉਹ ਪਿੰਡਾਂ ਦੀ ਸੱਥਾਂ 'ਚ ਬਹਿ ਕੇ ਗੱਲਬਾਤ ਕਰਿਆ ਕਰਨਗੇ, ਤੁਹਾਨੂੰ ਹੁਣ ਦਫ਼ਤਰਾਂ 'ਚ ਆਉਣ ਦੀ ਲੋੜ ਨਹੀਂ ਹੈਗੀ। ਉਹ ਮੈਨੂੰ ਬਾਈ ਤੋਂ ਗੱਲ ਯਾਦ ਆ ਗਈ, ਇਹ ਇਹਨੂੰ ਕਿਵੇਂ ਤੁਸੀਂ ਦੇਖਦੇ ਹੋ ਫਿਰ ਆਪਾਂ, ਕਿਉਂਕਿ ਦੋ ਸਾਲ ਹੋ ਗਏ ਸਰਕਾਰ ਨੂੰ?
ਵੇਖੋ, ਦੋ ਸਾਲ ਸਰਕਾਰ ਨੂੰ ਹੋ ਗਏ ਆ, ਫੇਰ ਉਹੀ ਗੱਲ ਆਉਂਦੀ ਆ ਕਿ ਝੂਠ ਦਾ ਪਲੰਦਾ।
ਹੂੰ ਹੂੰ।
ਇਹ ਜਿਹੜਾ ਮੁੱਖ ਮੰਤਰੀ ਬਣਿਆ ਹੈ ਨਾ, ਇਹਨੂੰ ਝੂਠ ਦਾ ਬਹੁਤ ਜ਼ਿਆਦਾ ਤਜਰਬਾ, ਤੇ ਜਿੰਨੇ ਇਹਨਾਂ ਨੇ ਪੋਸਟਰ ਛਪਾਉਣ ਤੇ, ਵੱਡੇ ਵੱਡੇ ਬੋਰਡ ਲਾਉਣ ਤੇ, ਆਪਦੀਆਂ ਮਸ਼ਹੂਰੀਆਂ ਕਰਨ ਤੇ ਪੈਸੇ ਲਾ ਦਿੱਤੇ ਆ ਨਾ, ਇਹ ਜਿੱਡੀਆਂ ਵੱਡੀਆਂ ਗੱਲਾਂ ਕਰਦੇ ਆ ਵੀ ਸੱਥਾਂ ਦੇ ਵਿੱਚ ਆ ਕੇ ਬੋਰਡਾਂ ਥੱਲੇ ਬਹਿ ਕੇ ਤਹਿਸੀਲਦਾਰ ਤੁਹਾਨੂੰ ਘਰੋਂ ਇੱਥੋਂ ਜਾਣ ਦੀ ਲੋੜ ਨਾ ਪਊ, ਤਹਿਸੀਲਦਾਰ ਤੁਹਾਨੂੰ ਪੁੱਛਣ ਆਉਣਗੇ।
ਹੂੰ ਹੂੰ ਹਾਂ
ਅਜੇ ਤੱਕ ਦੋ ਸਾਲ ਹੋ ਗਿਆ, ਕਿਤੇ ਇੱਕ ਥਾਂ ਤੇ ਵੀ ਗਿਆ ਤਹਿਸੀਲਦਾਰ, ਕਿਤੇ ਪਟਵਾਰੀ, ਕਿਤੇ ਪੂਰੇ ਪੰਜਾਬ ਦੇ ਵਿੱਚ।
ਹਾਂ, ਪੂਰੇ ਪੰਜਾਬ ਦੇ ਵਿੱਚ। ਹਾਂ।
ਅਸੀਂ ਨਹੀਂ ਕਹਿੰਦੇ ਵੀ ਲੱਭੀ ਅਸੀਂ ਡੁੱਬੇ ਹੋਏ ਆ, ਸਾਡੇ ਕੋਲੇ ਪੂਰੇ ਪੰਜਾਬ ਦੇ ਵਿੱਚ ਕਿਤੇ ਇੱਕ ਵੀ ਥਾਂ, ਇੱਕ ਵੀ ਥਾਂ ਇਹ ਜਿਹੜਾ ਆ ਵਿਖਾ ਦੇਵੇ ਵੀ ਸਾਡਾ ਤਹਿਸੀਲਦਾਰ ਸਾਹਿਬ ਜਾਂ ਡੀਸੀ ਸਾਹਿਬ ਜਾਂ ਐਸਡੀਐਮ ਸਾਹਿਬ ਐਸ ਬੋਰਡ ਥੱਲੇ ਬਹਿ ਕੇ, ਜਿਹੜੀਆਂ ਇਹਨੇ ਗੱਲਾਂ ਕੀਤੀਆਂ ਸੀ ਵੀ ਬੋਰਡ ਥੱਲੇ ਬਹਿ ਕੇ ਸਾਰੇ ਕੰਮ ਹੋਣਗੇ, ਇੱਕ ਬੋਰਡ ਦੀ ਨਿਸ਼ਾਨੀ ਸਾਨੂੰ ਵਿਖਾ ਦੇਵੇ, ਅਸੀਂ ਮੰਨ ਜਾਂਗੇ, ਸਰਕਾਰ ਨੂੰ ਪਾਸ ਗਿਣ ਲਵਾਂਗੇ।
ਹਾਂ, ਬਿਲਕੁਲ।
ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ।
ਬਿਲਕੁਲ ਜੀ,
ਇਹ ਝੂਠਾਂ ਦਾ ਬਹੁਤ ਮਾਹਰ ਬੰਦਾ ਹੈ, ਝੂਠ ਮਾਰ ਮਾਰ ਕੇ ਇਹਨੇ ਸਰਕਾਰ ਬਣਾਈ ਆ, ਪਰ ਮੈਨੂੰ ਲੱਗਦਾ ਹੈ ਵੀ ਗਾਂਹ ਇਹਦੇ ਝੂਠ ਚੱਲਣੇ ਨਹੀਂ, ਕਿਉਂਕਿ ਇਹ ਸਪਸ਼ਟ ਲੋਕ ਸਾਰੇ ਜਾਣ ਗਏ ਆ।
ਹੂੰ
ਅਸੀਂ ਡੁੱਬਿਆਂ ਨੇ ਤੇ ਜਾਣਿਆ ਹੀ ਜਾਣਿਆ ਹੈ, ਪੂਰਾ ਪੰਜਾਬ ਇਹਨੂੰ ਜਾਣ ਗਿਆ ਵੀ ਇਹਦੇ ਨਾਲੋਂ ਸਾਨੂੰ ਪਹਿਲੇ ਲੋਕ ਬਹੁਤ ਜ਼ਿਆਦਾ ਚੰਗੇ ਸੀ, ਭਾਵੇਂ ਕੋਈ ਸੀ।
ਹੂੰ
ਇਹ ਸਾਨੂੰ ਦੁਬਾਰਾ ਜਿਹੜਾ ਆ, ਅਸੀਂ ਚਾਹੁੰਦੇ ਆ ਵੀ ਸਾਨੂੰ ਇਹ ਵੇਖਣਾ ਵੀ ਨਾ ਮਿਲੇ।
ਹੂੰ।
ਅਸੀਂ ਪੰਜਾਬ ਦੇ ਲੋਕ ਆ ਨਾ ਜਿਹੜੇ, ਬੇਨਤੀ ਕਰਦੇ ਆ ਵੀ ਸਾਡੇ ਪੰਜਾਬ ਦਾ ਖਹਿੜਾ ਛੱਡ ਦੇ, ਝੂਠ ਤੇਰਾ ਬਹੁਤ ਚੱਲ ਗਿਆ, ਇਹਦੋਂ ਗਾਂਹ ਤੇਰਾ ਝੂਠ ਚੱਲਣਾ ਨਹੀਂ, ਕਿਉਂਕਿ ਅਸੀਂ ਡੁੱਬੇ ਹੋਏ ਆ, ਸਾਡੀ ਤੂੰ ਸਾਰ ਨਹੀਂ ਲਈ, ਪੂਰੇ ਪੰਜਾਬ ਦੀ ਸਾਰ ਨਹੀਂ ਲਈ।
ਹੂੰ ਹੂੰ।